ਐਸਪੀ ਸਾਹਿਬ, ਅੱਜ ਦੀ ਪ੍ਰੈਸ
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਜਿਹੜੇ ਸਾਡੇ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਕਾਰਵਾਈ ਮੁਹਿੰਮ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਬੂਰਾ ਜੀ ਦੀ ਨਿਗਰਾਨੀ ਹੇਠ ਸਾਡੇ ਸੀਆਈਏ ਇੰਚਾਰਜ ਇੰਸਪੈਕਟਰ ਜਰਨੈਲ ਸਿੰਘ ਤੇ ਉਹਨਾਂ ਦੇ ਨਾਲ ਨਿਰਮਲ ਸਿੰਘ ਹੋਣਾਂ ਨੇ ਜਿਹੜਾ ਹੈਗਾ, ਨਾਲ ਡੀਐਸਪੀ ਡੀ ਸਾਹਿਬ ਦੀ ਟੀਮ ਨੇ ਜਿਹੜੀ ਹੈਗੀ ਆ ਇੱਕ ਕਿਲੋ ਤਿੰਨ ਸੌ ਤੀਹ ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਬਰਾਮਦ ਕੀਤੀ ਹੈ, ਨਾਲ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇੱਕ ਅੰਮ੍ਰਿਤਪਾਲ ਸਿੰਘ ਦੋਸ਼ੀ ਨੂੰ ਫੜ ਕੇ ਉਹਦੇ ਕੋਲੋਂ ਬਰਾਮਦ ਕੀਤੀ ਹੈਗੀ ਹੈ। ਇਹਦੇ ਵਿੱਚ ਇਹਨਾਂ ਨੇ ਕੱਲ੍ਹ ਜਿਹੜਾ ਇੱਕ ਨਾਕਾ ਲਾਇਆ ਹੋਇਆ ਸੀਗਾ ਫੁੱਲੇਵਾਲ ਦੇ ਲਾਗੇ, ਇਹ ਬੰਦੇ ਨੂੰ ਜਦੋਂ ਪੁੱਛਗਿੱਛ ਕਰਕੇ ਤੋਂ ਰਿਕਵਰੀ ਜਿਹੜੀ ਕੀਤੀ ਗਈ ਇਹਦੀ ਤੋਂ ਇਹ ਤੋਂ ਜਿਹੜੀ ਹੈਗੀ ਆ ਇੱਕ ਕਿਲੋ ਦੋ ਸੌ ਤੀਹ ਗ੍ਰਾਮ ਜਿਹੜੀ ਹੈਰੋਇਨ ਔਰ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇਹਦੇ ਤੋਂ ਬਰਾਮਦ ਕੀਤੀ ਗਈ ਹੈ। ਮਾਰਕੀਟ ਦੀ ਹਜੇ ਐਗਜ਼ੈਕਟ ਵੈਲਿਊ ਤਾਂ ਇੰਟਰਨੈਸ਼ਨਲ ਨਹੀਂ ਮੈਂ ਦੱਸ ਪਾਵਾਂਗਾ, ਬਟ ਇਹ ਕਾਫੀ ਹੈਰੋਇਨ ਜਿਹੜੀ ਹੈਗੀ ਹੈ ਕਮਰਸ਼ੀਅਲ ਕੁਆਂਟੀਟੀ ਦੀ ਇੱਕ ਕਿਲੋ ਜਿਹੜੀ।
ਆ ਰਹੇ ਸੀ।
ਤੇ ਫਾਰਵਰਡ ਤੇ ਬੈਕਵਰਡ ਲਿੰਕਸ ਜਿਹੜੀਆਂ ਹੈਗੀਆਂ, ਇਹਨਾਂ ਤੇ ਅਸੀਂ ਰਿਮਾਂਡ ਲੈ ਲਿਆ ਤਿੰਨ ਦਿਨਾਂ ਦਾ, ਇਹਨਾਂ ਦਾ ਵਰਕਆਊਟ ਕਰ ਰਹੇ ਹਾਂ ਔਰ ਉਹ ਆਪਰੇਸ਼ਨਲ ਡਿਟੇਲਸ ਆ ਮੈਂ ਸ਼ੇਅਰ ਨਹੀਂ ਕਰਾਂਗਾ ਮੇਰੇ ਕੇਸ।
ਤੇ ਇਹ ਪੇਸ਼ੇਵਰ ਹੈ ਕਿ ਫਸਟ ਟਾਈਮ ਲੈ ਕੇ ਆ ਰਹੇ?
ਦੇਖੋ, ਇਹਦੀ ਹਜੇ ਤੱਕ ਜਿਹੜੀ ਪੁੱਛਗਿੱਛ ਦੌਰਾਨ ਇਹ ਫਸਟ ਟਾਈਮ ਹੈਗਾ, ਬਟ ਇਹਦੇ ਹੋਰ ਵੀ ਜਿਹੜੇ ਹੈਗੇ ਆ ਡੂੰਘਾਈ ਨਾਲ ਰਿਮਾਂਡ ਹੈਗੇ, ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਖੁਲਾਸਾ। ਇਹਦੇ ਸਾਥੀ ਬੈਕਵਰਡ ਫਾਰਵਰਡ ਲਿੰਕ ਹੈਗੇ ਨੇ ਜੀ ਅੱਗੇ, ਉਹਨਾਂ ਤੇ ਵਰਕਆਊਟ ਕਰਕੇ ਤੁਹਾਨੂੰ ਜਲਦੀ ਹੋਰ ਖੁਲਾਸਾ।
ਤੇ ਇਹਨਾਂ ਦੀ ਕੋਰਟ 'ਚ ਪੇਸ਼ ਕਰਕੇ ਕੋਈ ਰਿਮਾਂਡ?
ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ। ਇਹ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਹਦੀ ਪੁੱਛਗਿੱਛ ਹੋਈ ਹੈ, ਪਿਛਲੇ ਛੇ ਮਹੀਨਿਆਂ ਤੋਂ ਇਸ ਤਰੀਕੇ ਦਾ ਕੰਮ
ਜਾਂ ਫੈਮਿਲੀ ਬੈਕਗ੍ਰਾਉਂਡ?
ਕਰ ਐਜੂਕੇਸ਼ਨ ਲੇਬਰ ਕਲਾਸ ਦਾ ਹੀ ਬੰਦਾ ਸੀਗਾ ਜਾਂ ਆਮ ਵਿਹਲਾ ਜਿੱਦਾਂ ਹੁੰਦਾ ਆਮ ਮੁੰਡੇ ਹੈਗੇ ਨੇ, ਪਲੱਸ ਟੂ ਇਹਨੇ ਕੀਤੀ।